ਜਿਵੇਂ ਗਾ ਰਹੇ ਨੇ ਬੱਚੇ ਜਾਂ ਰਾਗੀ ਸ਼ਬਦ ਗਾ ਰਹੇ ਸਨ ਅੰਮ੍ਰਿਤਸਰ ਦੀ ਧਰਤੀ ਤੇ। ਇੱਕ ਮੁਸਲਮਾਨ ਵਿੱਚ ਸੰਗਤ ਦੇ ਬੈਠਾ ਸੀ। ਉਹ ਮੁਸਲਮਾਨ ਨੇ ਉੱਠ ਕੇ ਸਵਾਲ ਕੀਤਾ ਕਿ ਇਹ ਤੁਹਾਡਾ ਹੀ ਕਲਾਮ ਆਖਦਾ ਏਦਾਂ ਕਿ ਜਾਂ ਸੱਚ ਇਹ ਗੱਲ ਹੈ? ਇਹ ਤੁਸੀਂ ਹੀ ਆਖਦੇ ਹੋ ਕਿ ਜਾਂ ਕਿਸੇ ਦੇ ਹੋਰ ਵੀ ਕਲਾਮ 'ਚ ਇਹ ਗੱਲ ਹੈ ਸੱਚੀ ਕਿ ਜਾਂ? ਸਤਿਗੁਰ ਜੀ ਚੁੱਪ ਕਰਕੇ ਸੰਗਤ ਵੱਲ ਨਿਗਾਹ ਮਾਰੀ। ਫੇਰ ਸਤਿਗੁਰ ਜੀ ਨੇ ਸਾਰੀ ਸੰਗਤ ਵੱਲ ਨਿਗਾਹ ਮਾਰ ਕੇ ਕਹਿਣ ਲੱਗੇ, ਭਾਈ ਕੋਈ ਹੈ ਇਹਨੂੰ ਦੱਸਣ ਵਾਲਾ, ਜਵਾਬ ਦੇਣ ਵਾਲਾ ਤੁਹਾਡੇ ਚੋਂ ਗੁਰਸਿੱਖ? ਇੱਕ ਗੁਰਸਿੱਖ ਨੇ ਬਾਂਹ ਖੜ੍ਹੀ ਕਰ ਦਿੱਤੀ ਕਿ ਮੈਂ ਇਹਦਾ ਜਵਾਬ ਦੇਵਾਂਗਾ। ਕਹਿਣ ਲੱਗਾ, ਪਤਾ ਇਹਨੇ ਕੀ ਕਿਹਾ ਕਿ ਤੁਹਾਡੇ ਹੀ ਕਲਾਮ, ਕਲਾਮ ਬਾਣੀ ਨੂੰ ਆਂਹਦੇ, ਇਹਦੇ ਵਿੱਚ ਹੀ ਲਿਖਿਆ ਕਿ ਜਾਂ ਕਿਤੇ ਹੋਰ ਵੀ ਲਿਖਿਆ ਕਿ ਕੋਟ ਪੈਂਡਾ ਅੱਗੇ ਹੋਏ ਲੈ ਤਾਂ ਹੈ? ਕਹਿਣ ਲੱਗਾ, ਜੀ ਮੈਂ ਇਹਨਾਂ ਦੇ ਕੁਰਾਨ ਚੋਂ ਹੀ ਦੱਸਾਂਗਾ, ਇਹਨਾਂ ਦੀ ਬਾਣੀ ਵਿੱਚੋਂ ਹੀ ਦੱਸਾਂਗਾ। ਤੇ ਕਿਵੇਂ ਦੱਸੇਗਾ? ਆਂਹਦਾ ਜੀ ਮੈਂ ਉੱਠ ਕੇ, ਆਂਹਦੇ ਅੱਗੇ ਆ ਜਾਓ। ਉਹ ਮੁਸਲਮਾਨ ਦੇ ਹੱਥ ਜੁੜੇ ਨੇ, ਹੁਣ ਕਲਾਮ ਸੁਣਨ ਲੱਗਾ। ਉਹ ਗੁਰਸਿੱਖ ਆਂਹਦਾ, ਜੀ ਇਸ ਨੂੰ ਪੁੱਛੋ, ਕੁਰਾਨ ਸ਼ਰੀਫ 'ਚ ਇੰਨੇ ਸੂਰੇ ਤੇ ਇਹ ਆਇਤ ਲਿਖੀ ਹੈ? ਉਹ ਕਹਿਣ ਲੱਗਾ, ਜੀ ਇੰਨੇ ਸੂਰੇ ਤੇ ਆਇਤ ਲਿਖੀ ਹੈ। ਤੇ ਕੀ ਲਿਖਿਆ ਉਹਦੇ ਤੇ? ਕਿ ਬੀਬੀ ਫਾਤਮਾ ਹੋਈ ਹੈ, ਬੀਬੀ ਫਾਤਮਾ ਉਹ ਸੰਗ ਨਾਲੋਂ ਵਿਛੜ ਗਈ, ਸੰਗ ਨਾਲੋਂ ਵਿਛੜ ਗਈ ਤੋ ਜੰਗਲ 'ਚ ਰਹਿ ਗਈ। ਉਸ ਨੇ ਖੁਦਾ ਅੱਗੇ ਅਰਦਾਸ ਕੀਤੀ, ਹੇ ਖੁਦਾ, ਮੈਂ ਸੰਗ ਨਾਲੋਂ ਵਿਛੜ ਗਈ ਹਾਂ ਤਾਂ ਮੈਂ ਵੀ ਮੱਕੇ ਦੇ ਦਰਸ਼ਨ ਕਰਨੇ ਚਾਹੁੰਦੀ ਹਾਂ, ਤਾਂ ਮੈਂ ਕਿਵੇਂ ਜਾਵਾਂਗੀ? ਮੇਰਾ ਕੋਈ ਸਾਥੀ ਸੰਗੀ ਨਹੀਂ ਹੈ। ਐਨੀ ਆਇਤ ਚ ਲਿਖਿਆ ਤੇ ਉੱਥੋਂ ਕਿੰਨੇ ਕੋਹ ਮੀਲ ਮੱਕਾ ਦੂਰ ਸੀ। ਇਸ ਮੁਸਲਮਾਨ ਨੂੰ ਪੁੱਛੋ ਕਿ ਮੱਕਾ ਉਹਨੂੰ ਲੈਣ ਆਇਆ ਉੱਥੇ ਕਿ ਨਹੀਂ ਆਇਆ? ਉੱਥੇ ਆਣ ਕੇ ਉਹਨੇ ਦਰਸ਼ਨ ਦਿੱਤੇ ਜਾਂ ਨਹੀਂ ਦਿੱਤੇ? ਉਹ ਕਹਿਣ ਲੱਗਾ, ਜੀ ਉਹਨੂੰ ਦਰਸ਼ਨ ਦਿੱਤੇ ਨੇ, ਕਲਾਮ ਲਿਖਿਆ। ਤੇ ਆਂਹਦਾ ਫਿਰ ਇਹ ਜਿਹੜੀ ਪੰਕਤੀ ਇਹ ਸੱਤ ਹੈ ਨਾ, ਕੋਟ ਪੈਂਡਾ ਅੱਗੇ ਹੋਏ, ਭੰਮ ਨਹੀਂ ਕੌਡੀ ਰੱਖਦੇ। ਇਹ ਵੀ ਇੱਕ ਗੱਲ ਹੁੰਦੀ ਬਹੁਤ ਵੱਡੀ। ਇੱਕ ਕਸੇਰਾ ਹੋਇਆ ਲੁਧਿਆਣੇ ਦੇ ਇਲਾਕੇ ਦਾ, ਕਈ ਦੱਸਦੇ, ਉਸ ਦੇ ਮਨ 'ਚ ਸੀ ਕਿ ਮੈਂ ਗੁਰਾਂ ਨੂੰ ਮੱਥਾ ਟੇਕਣਾ ਏ, ਤੇ ਘਾਹ ਵੇਚ ਕੇ ਇੱਕ ਟਕਾ ਵੇਚਿਆ, ਇੱਕ ਟਕਾ ਵੱਟਿਆ। ਪਤਾ ਲੱਗਿਆ ਕਿ ਗੁਰੂ ਨਾਨਕ ਜੀ ਛੇਵੇਂ ਪਾਤਸ਼ਾਹ ਦਿੱਲੀ ਤੇ ਤਖਤ ਤੇ ਲਾਗੇ ਬੈਠੇ ਨੇ। ਉਹਨੇ ਕਿਹਾ, ਨਜ਼ਦੀਕ ਆਏ ਨੇ, ਹੁਣ ਦਰਸ਼ਨ ਕਰ ਲਾਂ। ਪੱਗ ਦੀ ਪਗੜੀ ਚੋਂ ਕੌਡੀ ਉਹ ਬੰਨ੍ਹੀ ਸੀ, ਟਕਾ ਬੰਨ੍ਹਿਆ ਸੀ, ਤੁਰ ਪਿਆ, ਦੋ ਚੌਂ ਦਿਨੀਂ ਅੱਪੜਿਆ। ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਦਾ ਨਾਂ ਲੈਂਦੇ ਨੇ ਤੇ ਜਹਾਂਗੀਰ ਜਿਹੜਾ ਉਸ ਵਕਤ ਦਾ ਬਾਦਸ਼ਾਹ ਸੀ, ਉਹਦੀ ਸਭਾ 'ਚ, ਉਹਦੇ ਤੰਬੂਆਂ 'ਚ ਤੁਰ ਗਿਆ ਤੇ ਮੱਥਾ ਟੇਕਿਆ ਤੇ ਬੜਾ ਖੁਸ਼ ਹੋਇਆ ਵੀ ਟਕਾ ਟੇਕਿਆ, ਰੁਲਿਆ ਖੁਲਿਆ ਬੰਦਾ ਏ। ਉਹਨੇ ਕਿਹਾ, ਆ ਗੁਰਸਿੱਖੋ, ਕੀ ਮੰਗਣਾ ਏ ਤੁਸੀਂ? ਕਿਉਂਕਿ ਬਾਦਸ਼ਾਹ ਨੇ ਤੇ ਪੁੱਛਣਾ ਹੀ ਸੀ। ਆਂਹਦਾ ਏ, ਬਾਦਸ਼ਾਹ ਸਲਾਮਤ, ਸੱਚੇ ਪਾਤਸ਼ਾਹ, ਮੈਂ ਬੜਾ ਚਿਰ ਤੋਂ ਦਰਸ਼ਨ ਦਾ ਤੜਫਦਾ ਕਿ ਮੈਨੂੰ ਮੁਕਤੀ ਦੇ ਦਿਓ। ਹੁਣ ਜਹਾਂਗੀਰ ਕਹਿਣ ਲੱਗਾ, ਮੈਂ ਮੁਕਤੀ ਤੇ ਨਹੀਂ ਦੇ ਸਕਦਾ, ਮੈਂ ਮੁਕਤੀ ਨਹੀਂ ਦੇ ਸਕਦਾ। ਜਗੀਰ ਲੈ ਲੈ, ਘੋੜੇ ਲੈ ਲੈ, ਕੋਈ ਹੋਰ ਮੰਗ ਲੈ। ਕਹਿੰਦਾ, ਤੂੰ ਸੱਚੇ ਪਾਤਸ਼ਾਹ ਨਹੀਂ? ਤੂੰ ਸੱਚੇ ਪਾਤਸ਼ਾਹ ਨਹੀਂ? ਆਂਹਦਾ, ਮੈਂ ਸੱਚੇ ਪਾਤਸ਼ਾਹ ਨਹੀਂ, ਮੈਂ ਦੁਨੀਆ ਦਾ ਰਾਜਾ ਹਾਂ। ਤੇ ਫਿਰ ਸੱਚੇ ਪਾਤਸ਼ਾਹ ਕਿੱਥੇ ਹੈ? ਆਖਣ ਲੱਗਾ, ਉਹਦਾ ਅੱਗੇ ਹੈ ਤੰਬੂ, ਛੇਵੇਂ ਪਾਤਸ਼ਾਹ ਦਾ ਅੱਗੇ ਹੈ ਤੰਬੂ। ਅਜੇ ਟਕਾ ਏਦਾਂ ਜਿਵੇਂ ਤੁਸੀਂ ਰੱਖੇ ਨੇ, ਏਦਾਂ ਹੀ ਰੱਖਿਆ ਤੇ ਉਹਨੇ ਛੇਤੀ ਨਾਲ ਚੁੱਕ ਲਿਆ। ਉਹਦੇ ਅਹਿਲੋਕਾਰ ਉਹਨੂੰ ਲੱਗੇ ਮਾਰਨ, ਜਹਾਂਗੀਰ ਨੇ ਰੋਕ ਦਿੱਤਾ, ਮਾਰਨਾ ਨਹੀਂ। ਉਹਦੀ ਭੇਟਾ ਉਹਨੇ ਚੁੱਕ ਲਈ, ਨਹੀਂ ਮੈਨੂੰ ਦਿੱਤੀ ਉਹਨੇ, ਮੈਨੂੰ ਨਹੀਂ ਦਿੱਤੀ ਭੇਟਾ। ਉਹਦੇ ਫੌਜਦਾਰ ਉਹਨੂੰ ਗ੍ਰਿਫਤਾਰ ਕਰਨ ਲੱਗੇ, ਕਹਿਣ ਲੱਗਾ ਨਹੀਂ। ਕਹਿੰਦਾ, ਜਗੀਰ ਮੰਗ ਲੈ, ਘੋੜੇ ਮੰਗ ਲੈ, ਮਹਿਲ ਮੰਗ ਲੈ, ਮੈਂ ਤੈਨੂੰ ਦੇ ਦੇਂਗਾ, ਪਰ ਇਹ ਟਕਾ ਰੱਖ ਜਾ। ਆਂਹਦਾ, ਨਹੀਂ ਰੱਖਣਾ, ਤੇਰੇ ਅੱਗੇ ਨਹੀਂ ਰੱਖਣਾ, ਮੈਂ ਸੱਚੇ ਪਾਤਸ਼ਾਹ ਕੋਲ ਜਾਣਾ। ਹੁਣ ਉਹਨੂੰ ਆਂਹਦੇ ਨੇ ਵੀ ਇਹਨੂੰ ਰਾਹ ਪਾ ਦਿਓ, ਸੱਚੇ ਪਾਤਸ਼ਾਹ ਦੇ ਤੰਬੂ ਦੱਸੋ। ਉੱਥੇ ਗਿਆ, ਸੱਚੇ ਪਾਤਸ਼ਾਹ ਵੀ ਬੈਠਾ ਹੈ, ਆਲੇ ਦੁਆਲੇ ਗੁਰਸਿੱਖ ਬੈਠੇ ਨੇ। ਹੁਣ ਪਹਿਲੀ ਗੱਲ ਤੇ ਮਾੜੇ ਗਰੀਬੜੇ ਨੂੰ ਕਈ ਛੇਤੀ ਮੱਥਾ ਵੀ ਨਹੀਂ ਟੇਕਣ ਦਿੰਦਾ। ਦੂਰੋਂ, ਜਿਵੇਂ ਸੁਦਾਮੇ ਨੂੰ ਨਹੀਂ ਸੀ ਟੇਕਣ ਦਿੱਤਾ, ਸੁਦਾਮੇ ਨੂੰ ਕੋਈ ਅੱਗੇ ਨਹੀਂ ਸੀ ਜਾਣ ਦਿੰਦਾ। ਉਹ ਅੱਗੇ ਗਿਆ ਤੇ ਮੱਥਾ ਟੇਕਿਆ ਤੇ ਰੋਣ ਲੱਗ ਪਿਆ। ਉਹ ਘਸੇਰਾ ਰੋਣ ਲੱਗ ਪਿਆ, ਭਿਖਾਰੀ ਉਹਦਾ ਨਾਂ ਸੀ। ਕਹਿਣ ਲੱਗਾ, ਕਿਉਂ ਰੋਨਾ, ਕੀ ਗੱਲ ਏ? ਆਂਹਦਾ, ਮੈਨੂੰ ਰੋਣ ਇਸ ਗੱਲ ਦਾ ਨਹੀਂ ਆਇਆ ਕਿ ਮੈਂ ਤੈਨੂੰ ਦਰਸ਼ਨ ਤੇਰੇ ਕੀਤੇ ਨੇ, ਮੈਨੂੰ ਰੋਣ ਆਇਆ ਕਿ ਮੈਂ ਬੜੀ ਸੁੱਚੀ ਭੇਟਾ ਰੱਖੀ ਤੇਰੇ ਵਾਸਤੇ, ਸੁੱਚੀ ਭੇਟਾ ਰੱਖੀ ਕਿ ਇਹ ਮੇਰੀ ਭੇਟਾ ਜੂਠੀ ਹੋ ਗਈ। ਉਹਨੇ ਕਿਹਾ, ਇਹ ਜੂਠੀ ਭੇਟਾ ਕਿਵੇਂ ਹੋ ਗਈ ਹੈ ਤੇਰੀ? ਕਹਿਣ ਲੱਗਾ, ਮੈਂ ਝੂਠੇ ਪਾਤਸ਼ਾਹ ਅੱਗੇ ਰੱਖ ਬੈਠਾ।
ਆਂਹਦਾ, ਝੂਠੇ ਪਾਤਸ਼ਾਹ ਅੱਗੇ ਰੱਖ ਬੈਠਾ ਤੇ ਫਿਰ ਤੂੰ ਚੁੱਕਿਆ? ਆਂਹਦਾ, ਮੈਂ ਚੁੱਕ ਲਈ, ਮੈਨੂੰ ਮਾਰਨ ਲੱਗੇ ਹਨ ਪਰ ਉਹਨੇ ਮਾਰਨ ਨਹੀਂ ਦਿੱਤਾ, ਤਾਂ ਮੈਂ ਉਹ ਭੇਟਾ ਚੁੱਕ ਕੇ ਲਿਆਂਦੀ ਕਿ ਇਹ ਤੇਰੇ ਅੱਗੇ ਰੱਖੀ ਜਾਂਦੀ। ਤੇ ਆਂਹਦਾ, ਫਿਰ ਤੈਨੂੰ ਕੀ ਆਖਿਆ ਨੇ? ਆਂਹਦਾ, ਮੈਨੂੰ ਆਂਹਦਾ ਸੀ ਘੋੜੇ ਲੈ ਲੈ, ਜਗੀਰਾਂ ਲੈ ਲੈ, ਸੂਬਾ ਬਣ ਜਾ। ਮੈਂ ਤੇ ਮੰਗੀ ਮੁਕਤੀ ਕਿ ਮੈਨੂੰ ਮੁਕਤੀ ਦਿਓ। ਉਹ ਆਂਹਦਾ ਮੈਂ ਮੁਕਤੀ ਦੇ ਨਹੀਂ ਸਕਦਾ, ਤੇ ਮੈਂ ਆਪਣਾ ਟਕਾ ਚੁੱਕ ਲਿਆ। ਆਂਹਦਾ, ਅੱਛਾ। ਗੁਰਸਿੱਖਾਂ ਨੂੰ ਹੁਕਮ ਕੀਤਾ, ਇਹਨੂੰ ਘੋੜਾ ਲਿਆ ਕੇ ਦਿਓ। ਆਂਹਦਾ, ਮਹਾਰਾਜ ਤੁਸੀਂ ਵੀ ਉਵੇਂ। ਆਂਹਦਾ, ਨਹੀਂ, ਘੋੜਾ ਤੇ ਲੈ, ਘੋੜਾ ਤੇ ਲੈ ਪਹਿਲਾਂ। ਘੋੜਾ ਲੈ ਕੇ ਆਂਦਾ, ਜੋ ਜੋ ਉਹਨੇ ਆਖਿਆ ਸੀ, ਜਿੱਥੋਂ ਤੱਕ ਘੋੜਾ ਫੇਰ ਲਏਗਾ ਉਹ ਜ਼ਮੀਨ ਤੇਰੀ, ਜਿਹੜਾ ਸ਼ਹਿਰ ਜਾਂ ਕੋਈ ਪਿੰਡ ਆਖੇਗਾ ਉਹ ਪਿੰਡ ਤੇਰਾ ਅੱਜ ਤੋਂ। ਆਂਹਦਾ, ਮਹਾਰਾਜ ਜੀ ਮੈਂ, ਆਂਹਦਾ, ਇਹ ਜਿਹੜੀ ਇਹ ਤੇ ਬਾਦਸ਼ਾਹ ਦਾ ਹੁਕਮ ਅਸੀਂ ਪੂਰਾ ਕੀਤਾ ਹੈ, ਤੇ ਜਿਹੜਾ ਤੂੰ ਮੁਕਤੀ ਲੈਣੀ ਉਹ ਅਸੀਂ ਤੈਨੂੰ ਦੇਵਾਂਗੇ। ਤੈਨੂੰ ਦੋਨੋਂ ਹੀ ਕੰਮ ਇੱਕ ਟਕੇ ਤੇ ਜਗੀਰਦਾਰ ਬਣਾ ਦਿੱਤਾ ਔਰ ਮੁਕਤ ਕਰ ਦਿੱਤਾ। ਲੈ ਘਸੇਰਿਆ, ਅੱਜ ਤੋਂ ਤੇਰਾ ਨਾਂ ਸ਼ਾਹ ਬਣ ਜਾਏਗਾ, ਤੂੰ ਦੁਨੀਆਦਾਰੀ 'ਚ ਤੇਰਾ ਨਾਂ ਲੋਕ ਲੈਣਗੇ। ਇਹ ਗੁਰੂਆਂ ਦੀ ਬਖਸ਼ਿਸ਼ ਹੈ। ਕੱਖ ਤੋਂ ਲੱਖਾਂ ਦਾ ਬਣਾ ਦਿੰਦਾ ਹੈ ਤੇ ਲੱਖਾਂ ਚੋਂ ਕੱਖਾਂ ਦਾ ਵੀ ਕਰ ਦਿੰਦਾ ਹੈ। ਮੈਂ ਕਈ ਵਾਰੀ ਆਪਣਾ ਉੱਥੇ ਸਰਹੰਦ ਵੀ ਬਚਨ ਸੁਣਾਇਆ। ਨਵਾਂ ਨਵਾਂ ਭਗਤੀ ਵੱਲ ਲੱਗਾ, ਪਹਿਲਾਂ ਤੇ ਘਰ ਦੇ ਖੁਸ਼ ਹੁੰਦੇ ਨੇ, ਸਾਡਾ ਨਿਤਨੇਮੀ ਪੁੱਤਰ ਬਣ ਚੱਲਿਆ, ਪਰ ਜਦੋਂ ਕੰਮ ਨਾ ਕਰੀਏ ਤੇ ਫਿਰ ਘਰ ਦੇ ਵੀ ਨਾਰਾਜ਼ ਹੋ ਜਾਂਦੇ। ਆਂਹਦੇ ਨੇ, ਤੂੰ ਕੰਮ ਨਹੀਂ ਕਰਦਾ, ਦਫਾ ਹੋ ਜਾ ਇੱਥੋਂ, ਤੈਨੂੰ ਕੋਈ ਹਿੱਸਾ ਨਹੀਂ ਦੇਣਾ। ਮੈਂ ਕਿਹਾ, ਨਾ ਦਿਓ, ਮੈਂ ਹੁਣ ਹਟਣਾ ਨਹੀਂ। ਘਰ ਦੇ ਨਾਰਾਜ਼ ਹੋ ਗਏ, ਭਰਾਵਾਂ ਨੇ ਕਿਹਾ ਵੱਖਰਾ ਹੋ ਜਾ। ਹੁਣ ਵੱਖਰਾ ਦੇ ਦਿਓ ਭਾਈ, ਕੋਈ ਕਮਰਾ ਤੇ ਦਿਓਗੇ? ਗੋਹਿਆਂ ਵਾਲਾ ਕਮਰਾ ਦੇ ਦਿੱਤਾ। ਉਹਦਾ ਨਾਮ ਮੈਂ ਅਜੇ ਵੀ ਮਰੂਦਾਂ ਵਾਲਾ ਪਾਇਆ। ਕਿਤੇ ਜਾਓਗੇ ਅਜੇ ਵੀ ਛੱਪਰ ਇੱਕ ਪਾਸੇ ਇਹਨਾਂ ਨੂੰ ਮੈਂ ਵਿਖਾ ਕੇ ਮੈਂ ਕਿਹਾ ਉੱਦਾਂ ਹੀ ਪਿਆ ਅਜੇ ਵੀ ਛੱਪਰ। ਉੱਥੋਂ ਹਟਿਆ, ਪਿੰਡ ਇਕੱਠਾ ਹੋ ਕੇ ਆ ਗਿਆ ਵੀ ਇਹ ਭਗਤ ਬਣ ਗਿਆ ਤੇ ਇਹਨੂੰ ਗੁਰਦੁਆਰੇ ਲਿਆਈਏ। ਮੈਂ ਨਹੀਂ ਜਾਣਾ ਭਾਈ। ਸਾਰਾ ਪਿੰਡ ਪੰਚਾਇਤ ਇਕੱਠੀ ਹੋ ਕੇ ਗੁਰਦੁਆਰੇ ਆਓ। ਗੁਰਦੁਆਰੇ ਲੋਕਾਂ ਦਾ ਪਿਆਰ ਬਣ ਗਿਆ, ਬਿਮਾਰੀਆਂ ਹਟਣ ਲੱਗੀਆਂ, ਪਿਆਰ ਬਣਿਆ। ਹੁਣ ਪਿੰਡ ਵਾਲੇ ਨਾਰਾਜ਼ ਆਂਹਦੇ, ਇੱਥੋਂ ਵੀ ਨਿਕਲ ਜਾ, ਸਾਰਾ ਸਾਡੇ ਕਮੇਟੀ ਦੇ ਅਧੀਨ ਰਹੋ। ਹੁਣ ਭਾਈ ਕਿੱਥੇ ਜਾਈਏ? ਤੁਸੀਂ ਪਹਿਲਾਂ ਆਂਹਦੇ ਹੋ ਇੱਥੇ ਆ ਜਾਓ, ਹੁਣ ਮੈਂ ਗੁਰਦੁਆਰੇ ਆ ਗਿਆ, ਹੁਣ ਮੈਂ ਘਰ ਤੇ ਜਾਣਾ ਹੀ ਨਹੀਂ।
ਮੈਨੂੰ ਭਾਈ ਮੰਝ ਦੀ ਬੜੀ ਸਾਖੀ ਅੱਛੀ ਲੱਗਦੀ ਏ, ਨਾਲ ਜੁੜਦੀ ਵੀ ਏ। ਭਾਈ ਮੰਝ ਨੂੰ ਕਹਿੰਦੇ, ਤੇਰੇ ਢੱਗੇ ਮਰ ਜਾਣੇ ਨੇ, ਤੇਰੀਆਂ ਮੱਝਾਂ ਮਰ ਜਾਣੀਆਂ, ਪਿੰਡ ਵਾਲਿਆਂ ਤੈਨੂੰ ਪਿੰਡੋਂ ਕੱਢ ਦੇਣਾ ਈ, ਤੇਰੇ ਘਰ ਢੱਠ ਜਾਣੇ ਨੇ। ਕਹਿੰਦਾ, ਢੱਠ ਜਾਣ, ਗੁਰੂ ਤੇ ਮਿਲ ਹੀ ਗਿਆ। ਸਤਿਗੁਰੂ ਜੀ ਨੇ ਹੁਣ ਮਹਿਲ ਬਣਾ ਦਿੱਤੇ ਨੇ, ਵਰਲਡ ਦਾ ਸਿੱਖ ਬਣਾ ਦਿੱਤਾ, ਵਰਲਡ ਦਾ। ਇੱਕ ਤੇ ਹੁੰਦਾ ਨਾ ਪਿੰਡਾਂ ਦੇ ਸਿੱਖ, ਸਾਰੇ ਵਰਲਡ ਦਾ ਸਿੱਖ ਬਣਾ ਦਿੱਤਾ। ਔਰ ਸੇਵਾ ਲੈਂਦਾ ਹੈ, ਔਰ ਲੋਕ ਗੱਲ ਪੁੱਛਣ ਆਉਂਦੇ ਨੇ, ਏਡੀ ਦਾਤ, ਏਡੀ ਦਾਤ ਦੱਸ ਵੀ ਨਹੀਂ ਰਸਨਾ ਸਕਦੀ। ਸੰਤੋਖ ਰੱਖਣਾ ਬੜੀ ਜ਼ਰੂਰੀ ਹੈ। ਸੰਤੋਖ ਰੱਖੇ। ਘਰ ਵਾਲੀ ਨੂੰ ਆਖਿਆ, ਭਾਂਡੇ ਮਾਂਜ ਲਿਆ ਕਰ, ਮੈਂ ਗ੍ਰਹਿਸਤੀ ਨਹੀਂ ਰਿਹਾ। ਪਹਿਲਾਂ ਤੇ ਅੜੀ ਰਹੀ, ਕਬੀਰ ਵਾਲੀ ਗੱਲ, ਸ਼ਾਹ ਸੌਦਾ ਨਹੀਂ ਦਿੰਦਾ, ਤੇ ਜਦੋਂ ਘਰ 'ਚ ਦਾਣੇ ਮੁੱਕ ਜਾਣ, ਤੀਵੀਆਂ ਵੀ ਨਹੀਂ ਰਹਿੰਦੀਆਂ, ਆਂਦੀ ਦਫਾ ਹੋ, ਹੋਰ ਲੱਭ ਲੈਂਦੀ, ਹੋਰ ਕੋਈ ਲੱਭ ਲਾਂਗੀ। ਉਹ ਸੌਦਾ ਨਹੀਂ ਦਿੱਤਾ, ਘਰ 'ਚ ਖੰਡ ਨਹੀਂ ਹੈ। ਮੈਂ ਕਿਹਾ ਲੂਣ ਪਾ ਲੈ, ਪੱਤਰ ਪਾ ਲੈ, ਪੀ ਲੈ। ਨਹੀਂ, ਕਬੀਰ ਦੇ ਘਰ ਸਿੱਖ ਆ ਗਏ ਤੇ ਕੋਲ ਸੌਦਾ ਨਹੀਂ, ਸ਼ਾਹ ਦੇ ਘਰ ਗਈ, ਸ਼ਾਹ ਦੇ, ਸ਼ਾਹ ਜੀ ਸੌਦਾ। ਸੁੰਦਰ ਬੜੀ ਸੀ। ਆਂਦਾ, ਤੂੰ ਮੇਰੇ ਕੋਲ ਰਹੇਂਗੀ ਤੇ ਸੌਦਾ ਲੈ ਜੀਂ। ਆਂਦੀ, ਮੈਂ ਕਬੀਰ ਨੂੰ ਨਹੀਂ ਪੁੱਛਿਆ। ਕਬੀਰ ਨੂੰ ਪੁੱਛਣ ਗਈ ਏ। ਆਂਦਾ, ਜੇ ਤੇਰੇ ਤਨ ਤੇ ਹੀ ਸੌਦਾ ਮਿਲ ਜਾਂਦਾ ਤੇ ਲੈ ਲੈ, ਕੋਈ ਨਹੀਂ, ਆਪਣੇ ਸਾਧੂ ਤੇ ਨਾ ਰੁੱਸ ਕੇ ਜਾਣ। ਤੋ ਬਾਰਿਸ਼ ਪੈ ਗਈ ਏ, ਬਾਰਿਸ਼। ਆਂਦਾ, ਹੁਣ ਤੈਨੂੰ ਛੱਡ ਕੇ ਆਉਣਾ, ਖੇਸੀ ਚ ਵਲੇਟੀ ਏ ਵੀ ਇੱਥੇ ਮੀਂਹ ਨਾ ਪੈ ਜੇ ਕਿਤੇ, ਸ਼ਾਹ ਨਾ ਮੋੜ ਦੇ ਫੇਰ। ਭਿੱਜਣ ਨਹੀਂ ਦਿੱਤੀ, ਸ਼ਾਹ ਦੇ ਘਰ ਵਾੜ ਕੇ ਆਪ ਬਾਹਰ ਖਲੋ ਗਿਆ। ਸ਼ਾਹ ਨੇ ਵੇਖੀ ਏ ਕਿ ਇੰਨੀ ਸੁੱਕੀ ਸੁੰਦਰ ਇੱਥੇ ਕਿਵੇਂ ਆ ਗਈ ਮੀਂਹ ਚੋਂ। ਆਂਦਾ, ਤੈਨੂੰ ਕੌਣ ਲੈ ਕੇ ਆਇਆ? ਆਂਦੀ, ਤੈਨੂੰ ਕੀ ਲੱਗੇ, ਤੂੰ ਸੌਦਾ ਦਿੱਤਾ। ਆਂਦਾ, ਨਹੀਂ ਤਾਂ ਵੀ। ਆਂਦੀ, ਮੇਰਾ ਆਦਮੀ ਕਬੀਰ। ਆਂਦਾ, ਕਿੱਥੇ? ਆਂਦੀ, ਉਹ ਬਾਹਰ ਖੜਾ ਹੈ। ਓਹੋ, ਪੈਰੀਂ ਪੈ ਗਿਆ, ਪੈਰੀਂ ਪੈ ਗਿਆ ਲੋਈ ਦੇ, ਲੋਈਏ ਬਖਸ਼ ਲੈ, ਮੇਰੇ ਕੋਲ ਭੁੱਲ ਹੋ ਗਈ ਹੈ, ਮੈਂ ਗਲਤ ਕਰ ਦੇ ਬੈਠਾ, ਮੈਂ ਤੈਨੂੰ ਗਲਤ ਸਮਝ ਬੈਠਾ, ਤੂੰ ਮੇਰੀ ਧੀ, ਮੇਰੀ ਭੈਣ, ਮੇਰੀ ਮਾਂ, ਚੱਲ ਮੈਂ ਤੈਨੂੰ ਛੱਡ ਕੇ। ਕਬੀਰ ਕੋਲੋਂ ਵੀ ਮਾਫੀ, ਸੌਦਾ ਤੁਹਾਡੀ ਦੁਕਾਨ, ਤੁਹਾਡਾ ਹੀ ਸਭ ਕੁਝ। ਬਸ ਦਿਲ ਮੁੜ ਗਿਆ, ਸਭ ਕੁਝ ਹੀ ਮੁੜ ਗਿਆ। ਕਿੱਥੇ ਵਾਸ਼ਨਾ ਸੀ, ਕਿੱਥੇ। ਚੰਗਾ ਭਾਈ, ਹੁਣ ਫੇਰ ਵੀ ਉਹ ਲੁਟਾਉਂਦਾ ਹੈ, ਧੀ ਦਾ ਵਿਆਹ ਏ, ਚੋਰ ਭੱਜਾ ਆਉਂਦਾ, ਚੋਰ। ਅਸੀਂ ਤੇ ਚੋਰ ਨੂੰ ਵੇਖ ਕੇ ਕੁੱਟਣ ਹੀ ਲੱਗ ਪੈਂਦੇ ਹਾਂ।
ਉਹਦੇ ਘਰ ਵੜ ਗਿਆ, ਮਾਂ ਆਈ, ਆਂਹਦਾ, ਨਹੀਂ, ਕੋਈ ਨਹੀਂ ਇੱਥੇ ਚੋਰ ਹੈ। ਕਿੱਥੇ ਹੈ? ਧੀ ਅੰਦਰ। ਆਂਹਦਾ, ਉਹ ਮੇਰਾ ਦਿਨਾਰ ਪਿਆ ਹੈ, ਅੰਦਰ ਸੁੱਤਾ ਹੈ। ਬਾਹਰ ਮੁਸਲਮਾਨ ਜਿੱਥੇ ਦਿਨਾਰ ਇਹਨਾਂ ਦਾ ਹੋਏ ਦਿਨਾਰ, ਉਹ ਵੇਂਹਦੇ ਨਹੀਂ ਹੈ, ਉਹਨਾਂ 'ਚ ਅਸੂਲ ਹੈ। ਉਹ ਸੁਣ ਕੇ ਆਂਹਦਾ, ਅੱਬਾ ਜਾਨ, ਤੂੰ ਮੈਨੂੰ ਜਵਾਈ ਬਣਾਇਆ, ਪਰ ਮੈਂ ਕਿ ਹੁਣ ਸਭ ਕੁਝ ਛੱਡ ਕੇ ਤੇ ਜਵਾਈ ਬਣ ਕੇ ਆਵਾਂਗਾ ਸਮੇਂ ਦੇ। ਘਰ ਕੁਛ ਨਹੀਂ। ਉੱਥੇ ਸਾਖੀ ਬੜੀ ਸੁੰਦਰ ਲਿਖੀ ਹੈ ਗੁਰਾਂ ਨੇ। ਸਮਾਂ ਆਇਆ, ਕਮਾਲੀ ਦਾ ਵਿਆਹ ਰੱਖ ਦਿੱਤਾ ਹੈ, ਕੋਲ ਕੁਛ ਨਹੀਂ, ਆਪ ਕੱਪੜਾ ਵੇਚਣ ਤੁਰ ਗਿਆ, ਪੁੱਤਰ ਕਮਾਲਾ ਵੀ ਵੇਚਣ ਤੁਰ ਗਿਆ। ਹੁਣ ਰੱਬ ਨੇ ਉਹਦਾ ਰੂਪ ਧਾਰਨ ਕਰਕੇ ਕਮਾਲੀ ਘਰੋਂ ਤੋਰਨੀ ਹੈ। ਧੰਨ ਕਬੀਰ, ਲੋਕ ਬਹੁਤ ਆਉਂਦੇ ਨੇ ਗਰੀਬ ਦੇ ਘਰ, ਜਾਣ ਕੇ ਆਉਂਦੇ ਨੇ, ਇਹਦਾ ਰਾਸ਼ਨ ਮੁੱਕ ਜਾਏ। ਕਿੱਥੇ ਉਹ ਥਾਲੀਆਂ ਵੀ ਵੰਡੀ ਜਾਂਦਾ ਹੈ, ਭਾਂਡੇ ਵੀ ਵੰਡੀ ਜਾਂਦਾ ਹੈ। ਧੰਨ ਕਬੀਰ, ਕਬੀਰ ਲੁਕਿਆ ਵਿਚਾਰਾ ਆਂਹਦਾ, ਧੰਨ ਕਬੀਰ, ਧੰਨ ਕਬੀਰ। ਆਣ ਕੇ ਵੇਖਦਾ ਹੈ, ਕਬੀਰ ਉਹਦਾ ਰੱਬ ਦਾ ਨਾਮ ਵੀ ਹੈ, ਲੋਈ ਵੀ ਰੱਬ ਦਾ ਨਾਮ ਹੈ। ਫਿਰ ਉਹਨੂੰ ਦੇਖ ਕੇ, ਵੇਖ ਕੇ ਤੇ ਲੋਈ ਨੂੰ ਪੁੱਛਣ ਲੱਗਾ, ਲੋਈਏ, ਇਹ ਕਿਹਦਾ? ਆਂਹਦੀ, ਆਪ ਹੀ ਤੇ ਕਰਨ ਡਏ ਹੋ। ਤੇ ਕਬੀਰ ਰੋਣ ਲੱਗ ਪਿਆ। ਆਂਹਦਾ, ਰੋਇਆ ਕਿਉਂ? ਕੰਮ ਤੇ ਸਾਰਾ ਹੀ ਹੋ ਗਿਆ। ਆਂਹਦਾ, ਮੈਂ ਰੋਇਆ ਤਾਂ ਮੈਂ ਇੰਨੀ ਬੰਦਗੀ ਕੀਤੀ, ਮੈਨੂੰ ਦਰਸ਼ਨ ਨਹੀਂ ਦਿੱਤਾ ਰੱਬ ਨੇ, ਤੇਰੇ ਨਾਲ ਨਾਲ ਕੰਮ ਕਰਦਾ। ਆਂਹਦੀ, ਤੂੰ ਨਹੀਂ ਹੈ? ਆਂਹਦਾ, ਉਹੀਓ ਹੀ ਤੇ ਰੱਬ ਹੀ ਕਬੀਰ ਹੀ, ਜਿਹਨੇ ਆਣ ਕੇ ਸਾਰੇ ਕਾਰਜ ਕਰ ਦਿੱਤੇ ਨੇ, ਮੇਰਾ ਰੂਪ ਧਾਰਨ ਕਰਕੇ ਆ ਗਿਆ ਹੈ। ਲੋਈ ਨੇ ਫਿਰ ਧਾਹ ਮਾਰੀ ਕਿ ਮੈਨੂੰ ਤੇ ਪਤਾ ਹੀ ਨਹੀਂ ਲੱਗਿਆ, ਪਛਾਣ ਵੀ ਹੋਣੀ ਚਾਹੀਦੀ ਹੈ। ਸਾਰਾ ਵਿਆਹ ਵੀ ਕੀਤਾ ਤਾਂ ਵੀ ਪਤਾ ਨਹੀਂ ਲੱਗਿਆ।
ਜਾਏ ਚੱਲ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ। ਸਤਿਗੁਰ ਕੋਟ ਪੈਂਡਾ ਆਗੈ ਹੋਈ ਹੇਤ ਹੈ। ਸਤਿਗੁਰ
ਕੋਟ ਪੈਂਡਾ ਆਗੈ ਹੋਈ ਹੇਤ ਹੈ।
ਸਤਿਗੁਰ ਕੋਟ ਪੈਂਡਾ ਆਗੈ ਹੋਈ ਹੇਤ ਹੈ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ। ਏਕ ਬਾਰ ਸਤਿਗੁਰ ਮੰਤਰ ਸਿਮਰਨ ਮਾਤਰ ਸਿਮਰਨ, ਏਕ ਬਾਰ ਸਤਿਗੁਰ ਮੰਤਰ ਸਿਮਰਨ ਮਾਤਰ ਸਿਮਰਨ, ਤਾਹੇ ਬਾਰੰਬਾਰ ਗੁਰ ਹੇਤ ਹੈ, ਤਾਹੇ ਬਾਰੰਬਾਰ ਗੁਰ ਹੇਤ ਹੈ। ਸਤਿਗੁਰ ਕੋਟ ਪੈਂਡਾ ਆਗੈ ਹੋਈ ਹੇਤ ਹੈ, ਸਤਿਗੁਰ ਆਗੈ ਹੋਈ ਹੇਤ ਹੈ।
ਕੋਟ ਪੈਂਡਾ
ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ।
ਪਾਵਨੀ ਭਗਤ ਪਾਏ ਕੋਟੀ ਅਗਰ ਭਾਗ ਰਖੈ, ਪਾਵਨੀ ਭਗਤ ਪਾਏ ਕੋਟੀ ਅਗਰ ਭਾਗ ਰਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ, ਤਾਹੇ ਗੁਰ ਦਾਨ ਦਾਨ ਦੇਤ ਹੈ।
ਸਰਬ ਨਿਧਾਨ
ਪਾਵਨੀ ਭਗਤ ਪਾਏ ਕੋਟੀ ਅਗਰ ਭਾਗ ਰਖੈ, ਪਾਵਨੀ ਭਗਤ ਪਾਏ ਕੋਟੀ ਅਗਰ ਭਾਗ ਰਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਸਤਿਗੁਰ ਕੋਟ ਪੈਂਡਾ ਆਗੈ ਹੋਈ ਲੇਤ ਹੈ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ। ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸ਼ਰਨ ਗੁਰ ਏਕ ਪੈਂਡਾ ਜਾਏ। ਏਕ ਬਾਰ ਸਤਿਗੁਰ ਮੰਤਰ ਸਿਮਰਨ ਮਤ ਸਿਮਰਨ, ਏਕ ਬਾਰ ਸਤਿਗੁਰ ਮੰਤਰ ਸਿਮਰਨ ਮਤ ਸਿਮਰਨ, ਤਾਹੇ ਬਾਰੰਬਾਰ ਗੁਰ ਵੇਦ ਹੈ, ਤਾਹੇ ਬਾਰੰਬਾਰ ਗੁਰ ਵੇਦ ਹੈ। ਪਾਵਨੀ ਭਗਤ ਪਾਏ ਕੋਟੀ ਅਗਰ ਭਾਗ ਰਖੈ, ਪਾਵਨੀ ਭਗਤ ਪਾਏ ਕੋਟੀ ਅਗਰ ਭਾਗ ਰਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ। ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸ਼ਰਨ ਗੁਰ ਏਕ ਪੈਂਡਾ ਜਾਏ ਚੱਲ।
ਸਤਿਗੁਰ ਦਇਆ ਨਿਧ ਮਹਿ ਮਾਇਆ ਅਗਾਧ ਬੋਧ। ਸਤਿਗੁਰ ਦਇਆ ਨਿਧ
ਮਹਿ ਮਾਇਆ ਅਗਾਧ ਬੋਧ।
ਸਤਿਗੁਰ ਦਇਆ ਨਿਧ ਮਹਿ ਮਾਇਆ ਅਗਾਧ ਬੋਧ। ਨਮੋ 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 ਨੇਤ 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 ਹੈ।
ਨਮੋ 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 ਨੇਤ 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 ਹੈ।
ਸਤਿਗੁਰ ਦਇਆ ਨਿਧ ਮਹਿਮਾ ਅਗਾਧ ਬੋਧ। ਸਤਿਗੁਰ ਦਇਆ ਨਿਧ ਮਹਿਮਾ ਅਗਾਧ ਬੋਧ, ਅਗਾਧ ਬੋਧ। ਨਮੋ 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 ਨੇਤ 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 ਹੈ। ਨਮੋ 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 ਨੇਤ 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 ਹੈ। ਸਤਿਗੁਰ ਦਇਆ ਨਿਧ ਮਹਿ ਮਾਇਆ ਅਗਾਧ ਬੋਧ। ਸਤਿਗੁਰ ਦਇਆ ਨਿਧ ਮਹਿ ਮਾਇਆ ਅਗਾਧ ਬੋਧ। ਨਮੋ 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 ਨਮੋ
ਨੇਤ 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 ਹੈ।
ਨਮੋ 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 ਨੇਤ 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 ਹੈ। ਸਤਿਗੁਰ ਕੋਟ ਪੈਂਡਾ ਗਏ ਹੋਏ ਨੇਤ ਹੈ। ਸਤਿਗੁਰ ਕੋਟ ਪੈਂਡਾ।
ਚਰਨ ਸ਼ਰਨ ਗੁਰ ਏਕ ਪੈਂਡਾ ਧਿਆਏ ਚੱਲ। ਚਰਨ ਸ਼ਰਨ ਗੁਰ ਏਕ ਪੈਂਡਾ ਧਿਆਏ ਚੱਲ।
ਸਤਿਗੁਰ ਕੋਟ ਪੈਂਡਾ ਗਏ ਹੋਏ ਨੇਤ ਹੈ। ਸਤਿਗੁਰ ਕੋਟ ਪੈਂਡਾ ਗਏ ਹੋਏ ਨੇਤ ਹੈ।
ਚਰਨ ਸ਼ਰਨ ਗੁਰ ਏਕ ਪੈਂਡਾ ਧਿਆਏ ਚੱਲ। ਚਰਨ ਸ਼ਰਨ ਗੁਰ ਏਕ ਪੈਂਡਾ ਧਿਆਏ ਚੱਲ।
ਏਕ ਬਾਰ ਸਤਿਗੁਰ ਮੰਤਰ ਸਿਮਰਨ ਮਾਤਰ ਸਿਮਰਨ। ਏਕ ਬਾਰ ਸਤਿਗੁਰ ਮੰਤਰ ਸਿਮਰਨ ਮਾਤਰ ਸਿਮਰਨ। ਨਾਉ ਬਾਰੰਬਾਰ ਗੁਰ
ਹੈ।
ਤਾਹੇ ਵਾਰੰਵਾਰ ਗੁਰ ਹੇਤ ਹੈ। ਪਾਵਨੀ ਭਗਤ ਪਾਏ ਕੌਡੀ ਅਗਰ ਪਾਕ ਰਖ, ਪਾਵਨੀ ਭਗਤ ਪਾਏ ਕੌਡੀ ਅਗਰ ਪਾਕ ਰਖ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਸਤਿਗੁਰ ਆਗੈ ਹੋਏ ਲੇਤ ਹੈ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ।
ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ।
ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ।